ਕਰਮਜੀਤ ਕੌਰ, ਵਾਈਫ ਆਫ ਗਗਨਦੀਪ ਸਿੰਘ।
ਤੁਸੀਂ ਨਾਲ ਹੋ ਜਾਓ ਥੋੜਾ, ਨਾਲ ਆ ਜਾਓ, ਤੁਸੀਂ ਨਾਲ ਆ ਜਾਓ।
ਇੱਕ ਵਾਰ ਜ਼ੋਰਦਾਰ ਤਾੜੀਆਂ ਨਾਲ ਸਨਮਾਨ ਲਈ।
ਸਾਡੀ ਭੈਣ ਐ ਮੋੜ ਨਾਲ।
ਦੇਖਿਓ ਸਾਹਮਣੇ।
ਅਹ ਸੋ ਸਾਡੇ ਭੈਣ ਕਰਮਜੀਤ ਕੌਰ।
ਭਾਈ, ਇੱਧਰ ਦੇਖ ਕੇ ਮਾੜਾ ਜਿਹਾ।
ਐ ਖੜ ਜਾਓ, ਖੜ ਜਾਓ ਵੀਰੇ, ਟਰੋਫੀ ਆ ਦਿਓ ਜੀ। ਕੋਈ ਨਾ, ਆ ਜਾਓ ਵੀਰੇ, ਨਾਲ ਹੋ ਜਾਓ ਤੁਹਾਡੇ ਸਾਹਮਣੇ।
ਹਾਂਜੀ, ਦੇਖਿਓ ਸਾਹਮਣੇ।
ਸੋ ਸਾਰੀ ਨਗਰ ਪੰਚਾਇਤ।
ਲਾਓ, ਉਹ ਤਾਂ ਨੇੜੇ ਆਈ, ਨੇੜੇ ਆਈ, ਨੇੜੇ ਆਓ ਬਸ। ਹੁਣ ਦੇਖੋ ਸਾਹਮਣੇ, ਇੱਕ ਮਿੰਟ ਫੋਟੋ ਕਰਾਂਗੇ ਆਪਾਂ। ਦੇਖੋ ਸਾਹਮਣੇ ਵੀਰੇ। ਓਕੇ ਬਾਈ।
ਬੁਲਾਓ ਜੀ ਦੂਜੀ ਮੀਤ ਤੇ ਮੀਤ।
ਅਹ ਫਿਰ ਮੈਂ ਬੇਨਤੀ ਕਰਦਾ ਜੀ, ਪਰਮਜੀਤ ਕੌਰ, ਐਮਸੀ ਪਰਮਜੀਤ ਕੌਰ, ਤੂੰ ਵੀ ਆ ਜਾਓ ਜੀ ਉੱਪਰ। ਪਰਮਜੀਤ ਕੌਰ, ਐਮਸੀ ਵਾਰਡ ਨੰਬਰ ਨੌਂ, ਉਹਨਾਂ ਨੂੰ ਬੇਨਤੀ ਕਰਦਾ ਉਹ ਵੀ ਆ ਜਾਣ। ਸੋ ਨੈਕਸਟ ਸਨਮਾਨ ਕਿੰਗ ਐਂਡ ਕੁਈਨ।
ਆ ਜਾਓ ਜੀ।
ਮੀਤ ਜੀ ਆ ਜਾਓ। ਸੰਦੀਪ ਕੌਰ ਤੇ ਮੀਤ ਸਿੰਘ, ਮੀਤ ਸਾਊਂਡ ਸਰਵਿਸ ਜੋਗਾ। ਇੱਕ ਵਾਰ ਜ਼ੋਰਦਾਰ ਤਾੜੀਆਂ ਇਹਨਾਂ ਦੇ ਨਾਂ ਤੇ। ਆ ਜਾਓ ਜੀ, ਆ ਜਾਓ ਪਰਮਜੀਤ ਕੌਰ।
ਜੇ ਪੰਜਾਬੀ 'ਚ ਕਹੀਏ, ਰਾਜਾ ਰਾਣੀ ਨੂੰ ਜਿਹੜਾ ਸਨਮਾਨ ਕੀਤਾ ਜਾ ਰਿਹਾ, ਇੰਗਲਿਸ਼ 'ਚ ਕਹਿੰਦੇ ਕਿੰਗ ਤੇ ਕੁਈਨ।
ਐਮਸੀ।
ਪਿੰਡ ਜੋਗੇ ਦਾ ਜਿਹੜਾ ਸਨਮਾਨ ਹੈ,
ਨਾਲ ਦਾ ਹੈਗਾ, ਉਹਨੂੰ ਲਾ ਦਿਆਂਗੇ।
ਪਿੰਡ ਜੋਗੇ ਦੇ ਵਿੱਚ ਮਾਨ ਸਨਮਾਨ ਹੋ ਰਿਹਾ ਹੈਗਾ।
ਹਾਂਜੀ, ਇੱਕ ਤਾਂ ਜ਼ੋਰਦਾਰ ਤਾੜੀਆਂ। ਸੰਦੀਪ ਕੌਰ, wife of Meet Singh, Meet Chahal, Meet sound Joga, ਸੋ ਉਹਨਾਂ ਦਾ ਸਨਮਾਨ ਹੈ। ਇਸ ਦੇ ਨਾਲ ਹੀ ਮੈਂ ਬੇਨਤੀ ਕਰਦਾ ਹਾਂ ਮਨਜੀਤ ਪਾਲ ਕੌਰ, wife of Amrik Singh ji, so king and queen award. ਨੇੜੇ ਹੋ ਜਾਓ ਜੀ, ਨੇੜੇ, ਆਪਾਂ ਥੋੜਾ ਜਿਹਾ ਜਲਦੀ ਕਰ ਲਓ।
ਹਾਂ ਬਈ, ਬਾਹਰ ਗਿਆ, ਬਾਹਰ ਗਿਆ, ਬਾਹਰ ਝੰਡਾ ਗਿਆ ਸੀਗਾ, ਬਰਨਾਲੇ ਗਿਆ। ਮੈਂ ਤਾਂ ਚੰਡੀਗੜ੍ਹ ਸੀ ਕੱਲ੍ਹ ਦਾ ਗਿਆ। ਥੋੜਾ ਥੋੜਾ ਨੇੜੇ ਹੋ ਜਾਓ।
ਹਾਂਜੀ, ਜ਼ੋਰਦਾਰ ਤਾੜੀਆਂ। ਸੋ ਇਸ ਦੇ ਨਾਲ ਹੀ ਬੇਅੰਤ ਕੌਰ, ਏਐਸਆਈ ਬੇਅੰਤ ਕੌਰ। ਸੋ ਇੱਕ ਵਾਰ ਜ਼ੋਰਦਾਰ ਤਾੜੀਆਂ, ਕਿਉਂਕਿ ਇਸ ਲੜਕੀ ਨੇ ਬੜੀ ਤਰੱਕੀ ਕਰੀ, ਆਪਣੇ ਪਿੰਡ ਦਾ ਨਾਮ ਰੋਸ਼ਨ ਕੀਤਾ ਹੈ। ਪੰਜਾਬ ਪੁਲਿਸ ਵਿੱਚ ਐਜ ਏ ਏਐਸਆਈ ਸਰਵਿਸ ਕਰਦੇ ਨੇ। ਸੋ ਅਸੀਂ ਇਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ, ਇਹਨਾਂ ਦਾ ਸਨਮਾਨ ਕਰਦੇ ਹਾਂ। ਕਿਰਪਾ ਕਰਕੇ ਸਾਰੇ ਹੋ ਜਾ ਕਰੋ ਜੀ ਨਾਲ।
ਦੇਖੋ ਸਾਹਮਣੇ ਵੀਰੇ।
ਬਾਈ ਇੱਧਰ ਨੂੰ ਚੱਕ ਮਾੜਾ ਜਿਹਾ।
ਹਾਂ, ਸੋ ਬੜੀ ਮਿਹਰਬਾਨੀ। ਹਾਂ, ਸੋ ਇਸ ਦੇ ਨਾਲ ਹੀ ਸਾਡੀ ਬੱਚੀ ਸਤਿੰਦਰ ਕੌਰ, ਸੋ ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਸਨਮਾਨ ਕਰਦੇ ਹਾਂ ਜੀ। ਆਜੋ ਬਾਈ ਸ਼ਮੀ ਜੀ ਕੋਚ ਸਾਹਿਬ, ਜਿਹੜੇ ਆਪਣੇ ਲੜਕੀਆਂ ਦੀ ਤਿਆਰੀ ਕਰਾਉਂਦੇ ਨੇ, ਸੋ ਉਹਨਾਂ ਦੇ ਨਾਲ ਹੀ ਅਮਨ, ਸੋ ਜਿਸ ਨੇ ਬੜੀਆਂ ਮੱਲਾਂ ਮਾਰੀਆਂ ਖੇਡਾਂ ਦੇ ਵਿੱਚ। ਆਉਣ ਵਾਲੇ ਦਿਨਾਂ 'ਚ ਮੈਂ ਪਰਮਾਤਮਾ ਨੂੰ ਅਰਦਾਸ ਕਰਦਾ ਇਹ ਵੀ ਵੱਡੀ ਅਫਸਰ ਬਣੇ, ਫਿਰ ਇਹਦਾ ਸਨਮਾਨ ਕਰੀਏ।
ਅੱਛਾ, ਆ ਬੇਟੀਆਂ ਆ ਆਓ
ਬਾਈ ਸ਼ਮੀ ਜੀ ਕੋਚ ਸਾਹਿਬ,
ਆਜੋ ਜੀ।
ਕੋਚ ਸਾਹਿਬ ਤੁਸੀਂ ਨੇੜੇ ਹੋ ਜਾਓ। ਸਤਿੰਦਰ ਕੌਰ ਪਿਕ ਲੈਬ ਇੰਸਟੀਚਿਊਟ ਹੋ ਗਿਆ ਨਾ ਸਨਮਾਨ ਰਾਜੂ, ਠੀਕ ਹੈ। ਤੇ ਨਾਲ ਹੀ ਬਜਿੰਦਰਪਾਲ ਮੰਤਰੋ ਜੀ, ਸਾਡੇ ਪ੍ਰੈਸ ਰਿਪੋਰਟਰ, ਉਹਨਾਂ ਨੂੰ ਬੇਨਤੀ ਕਰਦਾ ਆਜੋ।
ਹਾਂਜੀ, ਦੇਖਿਓ ਸਾਹਮਣੇ।
ਦਿਓਲ ਸਾਹਿਬ ਆਜੋ, ਬਾਈ ਜਗਤਾਰ ਦਿਓ ਖੜ ਜਾ ਕਰੋ।
ਆ ਜਾਓ ਜੀ
ਇਹਦੇ ਨਾਲ ਹੀ ਬਲਜਿੰਦਰ ਬਾਵਾ ਜੀ, ਤੇ ਉਸ ਤੋਂ ਪਹਿਲਾਂ
ਆ ਜਾਓ।
ਬਾਬਾ ਜੀ ਆਜੋ, ਬਲਜਿੰਦਰ ਬਾਵਾ ਜੀ ਪੱਤਰਕਾਰਾਂ ਦੀ ਦੁਨੀਆ ਚੋਂ ਸਾਡੇ ਪ੍ਰੈਸ ਰਿਪੋਰਟਰ ਬਲਜਿੰਦਰ ਬਾਵਾ ਜੀ, ਸੋ ਉਹਨਾਂ ਦਾ ਵਿਸ਼ੇਸ਼ ਸਨਮਾਨ ਸਾਰੀ ਪੰਚਾਇਤ ਦੇ ਨਾਲ ਬਾਈ ਜਗਤਾਰ ਦਿਓ ਜੀ। ਹਾਂ, ਤੇ ਨਾਲ ਹੀ ਮੈਂ ਬੇਨਤੀ ਕਰਦਾ ਹਰਪ੍ਰੀਤ ਧਾਲੀਵਾਲ ਜੀ, ਆਜੋ ਜੀ ਪ੍ਰੈਸ ਰਿਪੋਰਟਰ ਵੀ, ਤੁਸੀਂ ਫਿਰ ਕਵਰੇਜ ਕਰੀ ਜਾਇਓ। ਹਰਪ੍ਰੀਤ ਧਾਲੀਵਾਲ ਜੀ ਪ੍ਰੈਸ ਰਿਪੋਰਟਰ ਫਤਿਹਗੜ੍ਹ ਛੰਨਾ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਹੈ। ਸਾਡੇ ਪ੍ਰੇਮੀ ਜੀ ਸਨਮਾਨ ਦੇਣਗੇ, ਗੁਰਭੇਜ ਸਿੰਘ ਜੀ ਪ੍ਰੇਮੀ। ਤੇ ਨੈਕਸਟ ਆ ਜਾਓ ਬਾਈ ਜੀ PreetSharma ਜੀ, ਜਿਹੜੇ ਕੱਲ੍ਹ ਦੇ ਲਾਈਵ ਚਲਾ ਰਹੇ ਨੇ। PreetSharma ਪੇਜ ਤੋਂ ਤੁਸੀਂ ਸਾਰਾ ਮੇਲਾ ਲਾਈਵ ਵੀ ਵੇਖ ਸਕਦੇ ਹੋ। ਤੇ ਨਾਲ ਹੀ ਰਾਣਾ ਡਿਜੀਟਲ ਸਟੂਡੀਓ, ਤੁਸੀਂ ਵੀ ਆ ਜਾਓ ਜੀ ਰਾਣਾ ਡਿਜੀਟਲ ਸਟੂਡੀਓ ਹੋ ਜਾਓ।
ਦੇਖਿਓ ਸਾਹਮਣੇ। ਹਾਂਜੀ, ਸਾਹਮਣੇ।
ਇਸ ਤੋਂ ਬਾਅਦ ਰਾਣਾ ਡਿਜੀਟਲ ਸਟੂਡੀਓ ਜਿਹੜੇ ਹਰ ਸਾਲ ਸਾਡੇ ਨਾਲ ਸਾਥ ਦਿੰਦੇ ਆ, ਫੋਟੋ ਇਹਨਾਂ ਨੂੰ ਹਰਪ੍ਰੀਤ ਕਰਦੇ ਨੇ।
ਦੇਖੋ ਸਾਹਮਣੇ।
ਇਸ ਦੇ ਨਾਲ ਹੀ ਮਜ਼ਦੂਰ ਮੁਕਤੀ ਮੋਰਚਾ ਦੇ ਪ੍ਰਧਾਨ ਮਨਜੀਤ ਕੌਰ, ਸੋ ਉਹਨਾਂ ਨੂੰ ਬੇਨਤੀ ਕਰਦਾ ਮਨਜੀਤ ਕੌਰ ਚਹਿਰ, ਉਹ ਵੀ ਆ ਜਾਣ।
ਮੈਨੂੰ ਫੋਟੋ ਪਾ ਦਿਓ, ਕਹਿੰਦਾ ਮੈਂ ਤੈਨੂੰ ਮੋਬਾਈਲ ਫੋਟੋ ਪਾ ਦਿਓ ਮੈਨੂੰ।
ਤੇ ਨਾਲ ਹੀ ਮੈਂ ਬੇਨਤੀ ਕਰਦਾ ਤਿੰਨ ਤਿੰਨ ਚਾਰ ਚਾਰ ਸਕੂਲਾਂ ਦੇ ਮਾਲਕ ਪ੍ਰਿੰਸੀਪਲ ਅਵਤਾਰ ਸਿੰਘ ਜੀ, ਕਿਰਪਾ ਕਰਕੇ ਆ ਜਾਓ। ਆ ਜਾਓ ਅੱਗੇ ਜੀ। ਅਵਤਾਰ ਸਿੰਘ ਜੀ ਪ੍ਰਿੰਸੀਪਲ।
ਸਭ ਤੋਂ ਵੱਧ ਨਾਈਟ ਲੱਗਿਆ ਹੋਇਆ ਮਿਸ ਕਾਲ ਹੋ
ਨਾ ਕੋਈ ਨਹੀਂ। ਕੀ ਕਹਾਂ?
PreetSharma.
ਇਸ ਦੇ ਨਾਲ ਹੀ ਮੈਂ ਬੇਨਤੀ ਕਰਦਾ ਬੇਟੀ ਕੋਮਲਪ੍ਰੀਤ ਕੌਰ, ਉਹ ਵੀ ਕਿਰਪਾ ਕਰਕੇ ਆ ਜਾਣ। ਕੋਮਲਪ੍ਰੀਤ ਕੌਰ, ਅਰਮਾਨ ਕੌਰ ਤੇ ਦਲਜੀਤ ਕੌਰ। ਸੋ ਇਹਨਾਂ ਇਹਨਾਂ ਬੱਚਿਆਂ ਦਾ ਸਨਮਾਨ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਕਿਰਪਾ ਕਰਕੇ ਥੋੜਾ ਜਲਦੀ ਆ ਜਾਓ ਜਿੱਥੇ ਹੋ। ਕੋਮਲਪ੍ਰੀਤ ਕੌਰ, ਅਰਮਾਨ ਕੌਰ, ਦਲਜੀਤ ਕੌਰ।
ਬਾਈ ਕਲੱਬ ਵਾਲੇ ਆ ਜਾਓ।
ਹੈਗੇ ਆ ਜੀ ਬੱਚੀਆਂ ਇਹ? ਬੇਟੇ ਆ ਜਾਓ, ਜਿਹਨਾਂ ਦਾ ਸਨਮਾਨ ਆ।
ਆਹ ਕੁੜੀਆਂ ਨੇ ਸਾਡੇ ਪਿੱਛੇ ਖੜੀਆਂ। ਓਕੇ।
ਕੋਮਲਪ੍ਰੀਤ ਕੌਰ, ਅਰਮਾਨ ਕੌਰ, ਦਲਜੀਤ ਕੌਰ। ਤੇ ਕਲੱਬ ਵਾਲਿਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਵੀ ਆ ਜਾਇਆ ਕਰੋ ਜੀ ਨਾਲ। ਸਾਕਸ਼ੀ ਗੋਇਲ, ਸਾਡੇ ਮਨੋਜ ਜੀ ਦੀ ਬੇਟੀ, ਉਹਨਾਂ ਨੂੰ ਬੇਨਤੀ ਕਰਦਾ ਸਾਕਸ਼ੀ ਗੋਇਲ ਕਿੱਥੇ ਨੇ ਜੀ? ਬੇਟਾ ਲਕਸ਼ ਗੋਇਲ, ਸਾਕਸ਼ੀ ਗੋਇਲ ਤੇ ਲਕਸ਼ ਗੋਇਲ ਆਓ ਬੇਟੇ, ਆਓ ਜਲਦੀ।
ਸਾਡੀ ਨਾ ਵੀਡੀਓ।
ਬੰਦ ਕਰਦੀ ਨੌ ਦੀ ਬੰਦ ਕਰ ਦੇ ਫੋਨ ਤਾਂ ਗਿਆ ਮੇਰਾ ਤਾਂ ਇੱਕ ਪਰਸੈਂਟ ਰਹਿ ਗਿਆ।